ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੈ ਜੀ ਸਵੇਰ ਦਾ, ਵੱਜ ਗਏ ਨੇ 9:45, ਠੀਕ ਹੈ ਜੀ, ਤੇ ਦਿਨ ਹੈ ਅੱਜ ਬੁੱਧਵਾਰ, ਠੀਕ ਹੈ ਜੀ। ਸੋ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜਿੰਨੀ ਵੱਡੀ ਮਰਜ਼ੀ ਰੁਕਾਵਟ ਹੋਵੇ, ਜਿਹੜਾ ਮਰਜ਼ੀ ਵੱਡੇ ਤੋਂ ਵੱਡਾ ਰੁਕਿਆ ਹੋਇਆ ਕੰਮ ਹੋਵੇ, ਬਸ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਤੁਸੀਂ ਇੱਕ ਵਾਰੀ ਆਹ ਪਾਠ ਕਰਕੇ ਅਰਦਾਸ ਕਰ ਲਓ, ਸਭ ਰੁਕਾਵਟਾਂ ਦੂਰ ਹੋ ਜਾਣਗੀਆਂ, ਸਭ ਕੰਮ ਫਤਿਹ ਹੋ ਜਾਣਗੇ। ਸੋ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਚੰਗੀ ਤਰ੍ਹਾਂ ਸੁਣਿਓ, ਸਮਝਿਓ ਤੇ ਉਹਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਗੱਲ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਨਾ, ਇਹ ਮੈਂ ਕੋਈ ਆਪਣੇ ਕੋਲੋਂ ਨਹੀਂ ਕਹਿ ਰਹੀ ਤੇ ਨਾ ਹੀ ਕਿਸੇ ਤੋਂ ਸੁਣੀ ਸੁਣਾਈ ਮੈਂ ਤੁਹਾਡੇ ਨਾਲ ਕਹਿ ਰਹੀ ਹਾਂ। ਇਹ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਤਾਂ ਉਸ ਇਤਿਹਾਸ ਦੇ ਵਿੱਚੋਂ ਸਾਨੂੰ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਤਿਹਾਸਿਕ ਵਚਨ ਪੜ੍ਹਨ ਨੂੰ ਮਿਲਦੇ ਆ, ਜਿਨ੍ਹਾਂ ਤੋਂ ਸਾਨੂੰ ਪਤਾ ਚੱਲਦਾ ਵੀ ਗੁਰੂ ਸਾਹਿਬ ਜੀ ਨੇ ਸਾਨੂੰ ਕੀ ਸਮਝਾਉਣਾ ਕੀਤਾ। ਦਸਵੇਂ ਪਾਤਸ਼ਾਹ ਮਹਾਰਾਜ ਨੇ ਜੋ ਚੀਜ਼ ਦੱਸੀ ਹੈ ਮੈਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਉਸ ਤੋਂ ਪਹਿਲਾਂ ਇੱਕ ਗੱਲ ਜ਼ਰੂਰ ਕਹੂੰਗੀ ਕਿ ਜਦੋਂ ਵੀ ਤੁਹਾਡੇ ਕਿਸੇ ਵੀ ਕੰਮ ਦੇ ਵਿੱਚ ਕੋਈ ਰੁਕਾਵਟ ਆਉਂਦੀ ਹੈ, ਕੋਈ ਘਰ ਦੇ ਵਿੱਚ ਦੁੱਖ ਤਕਲੀਫ ਆਉਂਦੀ ਹੈ, ਕੋਈ ਮੁਸੀਬਤ ਆਉਂਦੀ ਹੈ, ਤਾਂ ਅਸੀਂ ਸਭ ਤੋਂ ਪਹਿਲਾਂ ਕੀ ਕਰਦੇ ਹਾਂ? ਇੱਧਰ ਉੱਧਰ ਭੱਜਦੇ ਹਾਂ। ਸੁਭਾਵਿਕ ਹੈ, ਆਪਾਂ ਕਈਆਂ ਕੋਲ ਗੱਲ ਕਰਦੇ ਹਾਂ ਤਾਂ ਖਾਸ ਕਰ ਆਪਣੀਆਂ ਬੀਬੀਆਂ ਦੀ ਆਦਤ ਹੁੰਦੀ ਹੈ ਨਾ, ਤਾਂ ਕਹਿ ਦਿੰਦੇ ਹਾਂ, ਹਾਂ ਤੂੰ ਇੱਦਾਂ ਕਰੋ ਫਲਾਨੇ ਬਾਬੇ ਕੋਲੇ ਚਲੇ ਜਾ, ਉਹ ਧਾਗਾ ਤਵੀਤ ਕਰਕੇ ਦਊਗਾ, ਉਹ ਜਲ ਕਰਕੇ ਦਊਗਾ, ਉਹ ਆਹ ਚੀਜ਼ ਕਰਕੇ ਦਊਗਾ। ਤੇ ਆਪਾਂ ਜਾਂਦੇ ਵੀ ਹਾਂ, ਕਿਉਂਕਿ ਹਰ ਇੱਕ ਇਨਸਾਨ ਹਨਾ ਵੀ ਇਹ ਚਾਹੁੰਦਾ ਵੀ ਮੇਰਾ ਮੁਸੀਬਤ ਦਾ ਜਾਂ ਮੇਰੇ ਦੁੱਖ ਦਾ ਕਿਤੋਂ ਹੱਲ ਹੋ ਜਾਵੇ। ਪਰ ਜੇ ਆਪਾਂ ਇਹਨਾਂ ਰਸਤਿਆਂ ਤੇ ਭਟਕਣ ਦੀ ਬਜਾਏ ਗੁਰੂ ਸਾਹਿਬ ਦੇ ਚਰਨੀ ਲੱਗ ਜਾਈਏ, ਗੁਰੂ ਸਾਹਿਬ ਜੀ ਤੋਂ ਮੰਗੀਏ, ਤਾਂ ਫਿਰ ਪਰਮਾਤਮਾ ਨਾ ਸਿਰਫ ਸਾਡੇ ਉਹਨਾਂ ਦੁੱਖਾਂ ਨੂੰ ਦੂਰ ਕਰਦਾ ਬਲਕਿ ਆਉਣ ਵਾਲੀਆਂ ਮੁਸੀਬਤਾਂ ਨੂੰ ਵੀ ਦੂਰ ਕਰਦਾ।
ਦੇਖੋ, ਇੱਕ ਚੀਜ਼ ਹੋਰ ਆ, ਆਪਾਂ ਭਟਕ ਕੇ ਫਿਰ ਵੀ ਆਉਣਾ ਤਾਂ ਪਰਮਾਤਮਾ ਦੇ ਚਰਨੀਂ ਹੋਈ ਆ, ਹਨਾ, ਹੈ ਨਾ? ਆਪਾਂ ਜਿੱਥੇ ਮਰਜ਼ੀ ਭੱਜ ਲਈਏ, ਅੱਕ ਥੱਕ ਕੇ ਅਕਸਰ ਨੂੰ ਆਪਾਂ ਜਿਹੜਾ ਹੈਗਾ ਗੁਰੂ ਸਾਹਿਬ ਦੇ ਚਰਨਾਂ 'ਚ ਹੀ ਆ ਕੇ ਡਿੱਗਦੇ ਆ। ਤਾਂ ਫਿਰ ਪਹਿਲਾਂ ਹੀ ਕਿਉਂ ਨਾ ਆਪਾਂ ਗੁਰੂ ਸਾਹਿਬ ਦੇ ਚਰਨੀਂ ਲੱਗੀਏ। ਤੇ ਜੇ ਤੁਸੀਂ ਸੁਖੀ ਵੀ ਹੋ ਨਾ, ਤੁਹਾਡੇ ਘਰ ਵਿੱਚ ਕੋਈ ਦੁੱਖ ਨਹੀਂ ਹੈ, ਤੁਹਾਡੇ ਘਰ ਵਿੱਚ ਹਰ ਇੱਕ ਸਹੂਲਤ ਹੈ, ਤਾਂ ਵੀ ਮੈਂ ਇਹ ਬੇਨਤੀ ਜ਼ਰੂਰ ਤੁਹਾਡੇ ਚਰਨਾਂ 'ਚ ਕਰੂੰਗੀ ਵੀ ਤੁਸੀਂ ਤਾਂ ਵੀ ਹਰ ਰੋਜ਼ ਇੱਕ ਜਪਜੀ ਸਾਹਿਬ ਦਾ ਪਾਠ ਤਾਂ ਜ਼ਰੂਰ ਕਰਿਆ ਕਰੋ। ਕਿਉਂਕਿ ਨਾ ਦੇਖੋ, ਆਪਾਂ ਦੁੱਖ ਵੇਲੇ ਤਾਂ ਬਾਣੀ ਜਪ ਲੈਂਦੇ ਹਾਂ, ਸੁੱਖ ਵੇਲੇ ਨਹੀਂ ਆਪਾਂ ਜਪਦੇ। ਸੋ ਮਹਾਰਾਜ ਜੀ ਦੇ ਵਚਨ ਨੇ, ਦੁੱਖ ਵੇਲੇ ਅਰਦਾਸ ਤੇ ਸੁੱਖ ਵੇਲੇ ਸ਼ੁਕਰਾਨਾ। ਤੇ ਜੇ ਅਸੀਂ ਖੁਸ਼ ਹਾਂ ਆਪਦੀ ਜ਼ਿੰਦਗੀ ਦੇ ਵਿੱਚ, ਸਾਨੂੰ ਕੋਈ ਦੁੱਖ ਨਹੀਂ, ਤਾਂ ਉਹਦੇ ਸ਼ੁਕਰਾਨੇ ਵਜੋਂ ਆਪਾਂ ਨੂੰ ਬਾਣੀ ਜ਼ਰੂਰ ਜਪਣੀ ਚਾਹੀਦੀ ਆ, ਤਾਂ ਕਿ ਸਾਨੂੰ ਅੱਗੇ ਜਾ ਕੇ ਵੀ ਕੋਈ ਮੁਸੀਬਤ ਨਾ ਆਵੇ, ਪਰਮਾਤਮਾ ਦੀ ਮਿਹਰ ਹਮੇਸ਼ਾ ਬਣੀ ਰਹੇ। ਸੋ ਇਸੇ ਤਰ੍ਹਾਂ ਇੱਕ ਗੁਰਸਿੱਖ ਨੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪੁੱਛਿਆ, ਕਹਿੰਦੇ ਗੁਰੂ ਸਾਹਿਬ ਜੀ ਵੀ ਕੰਮਾਂ ਦੇ ਵਿੱਚ ਬੜੀ ਰੁਕਾਵਟ ਪੈਂਦੀ ਹੈ, ਤਾਂ ਫਿਰ ਤੁਸੀਂ ਦੱਸੋ ਸਾਨੂੰ ਕੀ ਕਰਨਾ ਚਾਹੀਦਾ, ਵੀ ਕੀ ਇਹਦਾ ਹੱਲ ਹੈ? ਤਾਂ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਮੁਸਕਰਾ ਕੇ ਕਿਹਾ, ਆਪਾਂ ਇੱਕ ਦੋ ਜਗ੍ਹਾ ਹੋਰ ਵੀ ਪੜ੍ਹਦੇ ਹਾਂ, ਇੱਦਾਂ ਲਿਖਿਆ ਹੋਇਆ ਹੈ, ਕਈ ਵਾਰੀ ਸੰਤ ਮਹਾਂਪੁਰਸ਼ ਜਦੋਂ ਕਥਾ ਵਚਨ ਸੁਣਾਉਂਦੇ ਆ ਤਾਂ ਉਹ ਵੀ ਦੱਸਣਾ ਕਰਦੇ ਨੇ, ਹਨਾ, ਤੇ ਸਮਝਾਉਂਦੇ ਨੇ ਆਪਾਂ ਨੂੰ। ਤਾਂ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਮੁਸਕਰਾ ਕੇ ਕਿਹਾ, ਕਹਿੰਦੇ ਵੀ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਨਾ, ਜਿਹੜਾ ਵੀ ਗੁਰਸਿੱਖ ਇੱਕ ਜਪਜੀ ਸਾਹਿਬ ਤੇ ਇੱਕ ਆਨੰਦ ਸਾਹਿਬ ਜੀ ਦਾ ਪਾਠ ਕਰੇਗਾ ਨਾ, ਕਹਿੰਦੇ ਉਹਦੇ ਕੰਮਾਂ ਦੇ ਵਿੱਚ ਖੜੀਆਂ ਹੋਈਆਂ ਵੱਡੀਆਂ ਤੋਂ ਵੱਡੀਆਂ ਰੁਕਾਵਟਾਂ ਵੀ ਦੂਰ ਹੋ ਜਾਣਗੀਆਂ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਆਪ ਹਾਜ਼ਰ ਨਾਜ਼ਰ ਹੋ ਕੇ ਉਹਨਾਂ ਦੇ ਕਾਰਜ ਕਰਵਾਉਣਗੇ। ਇਹ ਮਹਾਰਾਜ ਜੀ ਦੇ ਵਚਨ ਨੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ। ਤੇ ਜੇ ਆਪਾਂ ਇਹਨਾਂ ਵਚਨਾਂ ਨੂੰ ਹੁਕਮ ਮੰਨ ਕੇ ਕੋਈ ਵੀ ਮੁਸੀਬਤ ਜ਼ਿੰਦਗੀ ਦੇ ਵਿੱਚ ਆਵੇ, ਕੋਈ ਦੁੱਖ ਆਵੇ, ਕੋਈ ਤਕਲੀਫ ਆਵੇ, ਤੇ ਆਪਾਂ ਸਿਰਫ ਇੱਕੋ ਹੀ ਕੰਮ ਕਰੀਏ ਵੀ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਬੈਠ ਕੇ ਬਾਣੀ ਜਪ ਕੇ ਅਰਦਾਸ ਕਰੀਏ ਤੇ ਭਰੋਸੇ ਨਾਲ ਕਰੀਏ ਤੇ ਪੱਕੀ ਭਾਵਨਾ ਦੇ ਨਾਲ ਕਰੀਏ, ਕਿੰਤੂ ਪਰੰਤੂ ਨਾ ਕਰੀਏ। ਜਦੋਂ ਬਾਣੀ ਜਪ ਲਈ, ਅਰਦਾਸ ਕਰ ਲਈ, ਬਸ ਉਸ ਤੋਂ ਬਾਅਦ ਉਹਨੂੰ ਭੁੱਲ ਜਾਵੋ ਵੀ ਗੁਰੂ ਸਾਹਿਬ ਕਦੋਂ ਕਾਰਜ ਸਵਾਰਨਗੇ, ਸਵਾਰਨਗੇ ਕਿ ਨਹੀਂ ਸਵਾਰਨਗੇ, ਇਹਨਾਂ ਗੱਲਾਂ ਦੀ ਚਿੰਤਾ ਨਹੀਂ ਕਰਨੀ। ਜੇ ਆਪਾਂ ਇਹਨਾਂ ਗੱਲਾਂ 'ਚ ਪਈ ਜਾਵਾਂਗੇ ਤਾਂ ਇਹਦਾ ਮਤਲਬ ਸਾਡਾ ਵਿਸ਼ਵਾਸ ਕੱਚਾ ਹੈ। ਤੇ ਵਿਸ਼ਵਾਸ ਪੱਕੀ ਹੋਣ ਦੀ ਨਿਸ਼ਾਨੀ ਹੀ ਇਹ ਹੈ ਕਿ ਇੱਕ ਗੁਰਸਿੱਖ ਹਮੇਸ਼ਾ ਗੁਰੂ ਦੇ ਕੀਤੇ ਹੋਏ ਕਰਮ ਨੂੰ ਨਾ, ਜਦੋਂ ਜੋ ਵੀ ਸਾਡੀ ਝੋਲੀ ਪੈਂਦਾ ਤਾਂ ਆਪਾਂ ਹਮੇਸ਼ਾ ਕਹਿੰਦੇ ਆ ਵੀ ਮਹਾਰਾਜ ਨੇ ਜੋ ਕੀਤਾ ਸਾਡੇ ਲਈ ਚੰਗਾ ਹੀ ਕੀਤਾ, ਇਹਦੇ ਪਿੱਛੇ ਵੀ ਗੁਰੂ ਸਾਹਿਬ ਨੇ ਕੁਝ ਚੰਗਾ ਸੋਚਿਆ ਹੋਣਾ, ਇਹਦੇ ਪਿੱਛੇ ਵੀ ਸਾਡਾ ਕੁਝ ਚੰਗਾ ਲੁਕਿਆ ਹੋਵੇਗਾ। ਗੁਰੂ ਸਾਹਿਬ ਨੇ ਜੋ ਫਲ, ਜੋ ਵੀ ਚਾਹੇ ਉਹ ਦੁੱਖ ਆ ਚਾਹੇ ਸੁੱਖ ਆ, ਅਗਰ ਸਾਡੀ ਝੋਲੀ ਪਾਇਆ ਨਾ, ਤਾਂ ਫਿਰ ਉਹ ਤੇ ਵਿਸ਼ਵਾਸ ਪੂਰਾ ਅਟੱਲ ਹੋਣਾ ਚਾਹੀਦਾ। ਅੱਛਾ, ਇਹ ਨਹੀਂ ਮੈਂ ਕਹੂੰਗੀ ਕਿ ਪਰਮਾਤਮਾ ਦੁੱਖ ਦਿੰਦਾ, ਗੁਰੂ ਸਾਹਿਬ ਕਿਸੇ ਨੂੰ ਦੁੱਖ ਨਹੀਂ ਦਿੰਦੇ, ਪਰ ਹਾਂ ਇਮਤਿਹਾਨ ਜ਼ਰੂਰ ਲੈਂਦੇ ਨੇ, ਪ੍ਰੀਖਿਆ ਜ਼ਰੂਰ ਲੈਂਦੇ ਨੇ।
ਕਿਵੇਂ ਲੈਂਦੇ ਨੇ? ਕੁਝ ਰੁਕਾਵਟਾਂ ਪੈਣਗੀਆਂ, ਕੁਝ ਹੋ ਸਕਦਾ ਕੁਝ ਮੁਸੀਬਤ ਆਵੇ, ਉਹ ਪ੍ਰੀਖਿਆ ਦਾ ਟਾਈਮ ਹੁੰਦਾ। ਗੁਰੂ ਸਾਹਿਬ ਦੇਖਦੇ ਨੇ, ਪਰਖਦੇ ਨੇ। ਜਿਵੇਂ ਆਪਾਂ ਘੜਾ ਲੈਂਦੇ ਹਾਂ ਮਿੱਟੀ ਦਾ, ਉਹਨੂੰ ਆਪਾਂ ਖੜਕਾ ਕੇ ਦੇਖਦੇ ਹਾਂ ਨਾ ਵੀ ਪੱਕਾ ਕਿ ਕੱਚਾ। ਠੀਕ ਇਸੇ ਤਰੀਕੇ ਨਾਲ ਪਰਮਾਤਮਾ ਸਾਨੂੰ ਪਰਖ ਕੇ ਦੇਖਦੇ ਨੇ ਵੀ ਇਹਦਾ ਵਿਸ਼ਵਾਸ ਜਿਹੜਾ ਕੱਚਾ ਕਿ ਪੱਕਾ ਹੈ, ਇਹ ਦੁੱਖ ਵਧਣ ਤੇ ਵੀ ਮੈਨੂੰ ਯਾਦ ਕਰਦਾ ਕਿ ਉਲਾਂਭੇ ਦਿੰਦਾ। ਸੋ ਇਸ ਕਰਕੇ ਪੂਰੇ ਵਿਸ਼ਵਾਸ ਨਾਲ, ਪੂਰੀ ਭਾਵਨਾ ਦੇ ਨਾਲ ਪਾਠ ਕਰਕੇ ਗੁਰੂ ਸਾਹਿਬ ਦੇ ਉੱਤੇ ਛੱਡ ਦੇਣਾ, ਕਿੰਤੂ ਪਰੰਤੂ ਨਹੀਂ ਕਰਨਾ ਫਿਰ ਵੀ ਕਦੋਂ ਹੋਏਗਾ, ਕਿਵੇਂ ਹੋਏਗਾ, ਹੋਏਗਾ ਕਿ ਨਹੀਂ ਹੋਏਗਾ, ਇੰਨਾ ਟਾਈਮ ਕਿਉਂ ਲੱਗ ਰਿਹਾ, ਇਹ ਚੀਜ਼ਾਂ ਨਹੀਂ ਸੋਚਣੀਆਂ ਹੈਗੀਆਂ। ਤੇ ਜੇ ਆਪਾਂ ਦੁੱਖ ਵੇਲੇ ਵੀ ਅਰਦਾਸ ਕਰੀਏ ਤੇ ਜਦੋਂ ਸੁੱਖ ਹੈ ਤੇ ਉਦੋਂ ਵੀ ਕੜਾਹ ਪ੍ਰਸ਼ਾਦ, ਮੰਨ ਲਓ ਤੁਹਾਡਾ ਕੋਈ ਕਾਰਜ ਬਣ ਗਿਆ ਹੈ ਨਾ, ਮੰਨ ਲਓ ਤੁਹਾਡੀ ਕੋਈ ਮੁਸੀਬਤ ਸੀ ਉਹਦਾ ਹੱਲ ਹੋ ਗਿਆ, ਤਾਂ ਵੀ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਨਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਬਹਿ ਕੇ ਬਾਣੀ ਜਪ ਕੇ ਸ਼ੁਕਰਾਨੇ ਦੀ ਅਰਦਾਸ ਕਰਿਆ ਕਰੋ ਕਿ ਗੁਰੂ ਸਾਹਿਬ ਜੀ, ਆਪ ਦੇ ਚਰਨਾਂ ਵਿੱਚ ਅਰਦਾਸ ਕੀਤੀ ਸੀ ਤੇ ਆਪ ਜੀ ਨੇ ਪ੍ਰਵਾਨ ਕੀਤੀ, ਆਪ ਜੀ ਦਾ ਲੱਖ ਲੱਖ ਸ਼ੁਕਰਾਨਾ ਵਾਹਿਗੁਰੂ, ਆਪ ਦੀ ਮਿਹਰ ਸਦਕਾ ਜੋ ਵੀ ਕਾਰਜ ਸੀ ਉਹ ਫਤਿਹ ਹੋਏ, ਉਹ ਸਫਲ ਹੋਏ। ਤੇ ਜੇ ਆਪਾਂ ਸ਼ੁਕਰਾਨਾ ਕਰਨ ਵੇਲੇ ਵੀ ਗੁਰੂ ਸਾਹਿਬ ਨੂੰ ਯਾਦ ਰੱਖਦੇ ਹਾਂ, ਸੁੱਖ ਵੇਲੇ ਵੀ ਗੁਰੂ ਨੂੰ ਯਾਦ ਰੱਖਦੇ ਹਾਂ ਨਾ, ਤਾਂ ਪਰਮਾਤਮਾ ਹਮੇਸ਼ਾ ਸਾਡੇ ਅੰਗ ਸੰਗ ਸਹਾਈ ਹੋ ਕੇ ਸਾਡੀ ਰੱਖਿਆ ਕਰਦੇ ਨੇ, ਸਾਡੇ ਕਾਰਜ ਸਵਾਰਦੇ ਨੇ, ਆਉਣ ਵਾਲੀਆਂ ਮੁਸੀਬਤਾਂ ਤੋਂ ਸਾਨੂੰ ਬਚਾਉਂਦੇ ਨੇ, ਉਹਨਾਂ ਮੁਸੀਬਤਾਂ ਲਈ ਲੜਨ ਲਈ ਸਾਨੂੰ ਹਿੰਮਤ ਦਿੰਦੇ ਨੇ, ਆਪ ਅੰਗ ਸੰਗ ਸਹਾਈ ਹੋ ਕੇ ਸਾਨੂੰ ਸਹਾਰਾ ਵੀ ਦਿੰਦੇ ਨੇ। ਸੋ ਇਹਨਾਂ ਗੱਲਾਂ ਨੂੰ ਹਮੇਸ਼ਾ ਧਿਆਨ 'ਚ ਰੱਖਿਆ ਕਰੋ। ਜਿਹੜੀਆਂ ਵੀ ਚੀਜ਼ਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦੀ ਹਾਂ ਨਾ, ਇਹਨਾਂ ਨੂੰ ਬਸ ਸੁਣ ਕੇ ਛੱਡ ਨਾ ਦਿਆ ਕਰੋ, ਇਹਨਾਂ ਤੇ ਅਮਲ ਜ਼ਰੂਰ ਕਰਿਆ ਕਰੋ, ਕੋਸ਼ਿਸ਼ ਕਰਿਆ ਕਰੋ ਆਪਦੀ ਜ਼ਿੰਦਗੀ ਦੇ ਵਿੱਚ ਅਪਣਾਉਣ ਦੀ। ਦੇਖੋ, ਹਰ ਇਨਸਾਨ ਵਿੱਚ ਕੋਈ ਨਾ ਕੋਈ ਕਮੀ ਹੁੰਦੀ ਹੈ, ਮੇਰੇ ਵਿੱਚ, ਤੁਹਾਡੇ ਵਿੱਚ, ਸਭ ਵਿੱਚ ਆ, ਇਨਸਾਨਾਂ ਵਿੱਚ ਹੀ ਕਮੀ ਹੁੰਦੀ ਹੈ। ਜਿਹਦੇ ਵਿੱਚ ਕਮੀ ਨਹੀਂ ਉਹ ਫਿਰ ਇਨਸਾਨ ਨਹੀਂ, ਉਹ ਤਾਂ ਪਰਮਾਤਮਾ ਦੀ ਰੂਹ ਹੁੰਦੀ ਹੈ, ਉਹ ਤਾਂ ਗੁਰੂ ਮਹਾਰਾਜ ਜੀ ਨੇ, ਹੈਨਾ। ਜਾਂ ਆਪਾਂ ਕਹਿ ਸਕਦੇ ਹਾਂ ਵੀ ਜਿਨ੍ਹਾਂ 'ਚ ਕਮੀ ਨਹੀਂ ਤਾਂ ਉਹ ਬਹੁਤ ਜ਼ਿਆਦਾ ਨਾਮ ਦੀ ਕਮਾਈ ਕਰਨ ਵਾਲੇ ਸੰਤ ਮਹਾਂਪੁਰਸ਼ ਹੁੰਦੇ ਨੇ। ਪਰ ਜਿਹੜੇ ਆਪਾਂ ਆਮ ਇਨਸਾਨ ਆ, ਦੁਨਿਆਵੀ ਜ਼ਿੰਦਗੀ ਜਿਉਂਦੇ ਆ, ਦੁਨਿਆਵੀ ਫਰਜ਼ ਨਿਭਾਉਂਦੇ ਆ, ਤਾਂ ਆਪਾਂ ਤੋਂ ਤਾਂ ਗਲਤੀ ਅਕਸਰ ਹੁੰਦੀ ਹੈ, ਠੀਕ ਹੈ। ਪਰ ਸਭ ਤੋਂ ਸਿਆਣਾ ਤੇ ਸਮਝਦਾਰ ਇਨਸਾਨ ਉਸ ਨੂੰ ਮੰਨਿਆ ਜਾਂਦਾ ਜਿਹੜਾ ਆਪਣੀ ਗਲਤੀ ਨੂੰ ਪਹਿਚਾਣ ਲਵੇ ਤੇ ਪਹਿਚਾਣ ਕੇ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰੇ ਤੇ ਉਸ ਨੂੰ ਦੁਹਰਾਵੇ ਨਾ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।